ਸਿੰਘ ਫੌਜਾਂ, ਅਸੀਂ ਤੁਹਾਡੇ ਨੌਜਵਾਨੋਂ ਮੂਹਰੇ ਲੱਗ ਕੇ ਤੁਰਾਂਗੇ। ਨਿਹੰਗ ਸਿੰਘ ਫੌਜਾਂ, ਤੁਸੀਂ ਵੱਧ ਤੋਂ ਵੱਧ ਆਓ ਤੇ ਆਪਾਂ ਖਨੌਰੀ ਦਾ ਬਾਰਡਰ ਭੰਨੀਏ।
ਤੇ ਬਾਬਾ ਜੀ, ਜਦੋਂ ਉਹਨਾਂ ਨੇ 12 ਬੋਰ ਦੇ ਸਰਲੇ ਚਲਾਏ ਸੀ ਕਿਰਾਂ ਤਾਂ ਸਰੀਰਕ ਦੁੱਖ ਲੱਗੇ ਹੀ ਹੋਣਾ।
ਲੱਗਿਆ ਵਾ, ਅਸੀਂ ਪਰਵਾਹ ਨਹੀਂ ਮੰਨੀ, ਲੱਗਿਆ ਤਾਂ ਹੈ ਜ਼ਰੂਰ
ਹਾਂ, ਲੱਗਿਆ ਜੀ, ਜਦੋਂ ਸਰਲਾ ਵੱਜਦਾ ਲੱਗਿਆ ਐ।
ਹਾਂਜੀ।
ਤੇ ਪਰ ਪਰਵਾਹ ਨਹੀਂ ਮੰਨੀ ਕੋਈ।
ਮੁੰਡਾ ਪਿੰਡ ਘੱਲਤਾ ਉਹਨੇ, ਬੋਰੀਆਂ ਨਾ ਇੱਥੇ ਕਰਕੇ ਬੱਧੀਆਂ ਸੀਗੀਆਂ,
ਕੋਈ ਗੱਲ ਨਹੀਂ, ਫੌਜਾਂ ਦੇ ਵੱਜਦੇ ਹੀ ਰਹਿੰਦੇ ਨੇ
ਹਾਂਜੀ।
ਲੱਤਾਂ
ਅੱਛਾ ਜੀ,
ਸਰਲੇ।
ਤੇ ਬੋਰੀਆਂ ਬੱਧੀਆਂ ਸੀ ਗਿੱਲੀਆਂ ਕਰਕੇ,
ਅੱਛਾ ਜੀ।
ਠੀਕ ਹੈ ਜੀ।
ਉਹ ਮੁੰਡੇ ਨੂੰ ਪਿੰਡ ਘੱਲਤਾ।
ਮੋਰਚੇ 'ਚ ਅਜੇ ਵੀ ਡਟਿਆ ਖੜਾ ਗਾ ਤੇ ਨੌਜਵਾਨਾਂ ਨੂੰ ਤਾਂ ਇਹੀ ਚਾਹੀਦਾ ਨਾ ਬਾਬਾ ਜੀ, ਜਦੋਂ ਐਡੇ ਐਡੇ ਉਮਰਾਂ ਵਾਲੇ ਵੀ ਇੱਥੇ ਮੋਰਚੇ 'ਚ ਖੜੇ ਹੋਏ ਨੇਗੇ, ਮੂਹਰੇ ਤੁਸੀਂ ਲੱਗੋਗੇ।
ਹਾਂ ਹਾਂ, ਮੂਹਰੇ ਲੱਗਾਂਗੇ ਅਸੀਂ, ਮੂਹਰੇ ਲੱਗਾਂਗੇ, ਨੌਜਵਾਨ ਚੜ੍ਹਦੀ ਕਲਾ 'ਚ ਹੋਣ।
ਆਹ ਦੇਖੋ, ਸਾਡੇ 80 80 ਸਾਲ ਦੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਨਿਹੰਗ ਸਿੰਘ ਨੇ।
ਠੀਕ ਹੈ ਜੀ,
ਆਹ ਬਾਬੇ ਦੀ ਉਮਰ 80 ਸਾਲ ਦੀ, ਉਹਦੀ 75 ਸਾਲ ਦੀ ਹੈ, ਦਾਸ ਦੀ ਉਮਰ 52 ਸਾਲ ਦੀ ਹੈ। ਮੈਂ ਨੌਜਵਾਨ ਮੁੰਡਿਆਂ ਨੂੰ ਕਹਿਣਾ ਵੀ ਘਰੇ ਹੁਣ ਦੇਖੋ, ਬਜ਼ੁਰਗਾਂ ਨੂੰ ਘਰੇ ਛੱਡੋ, ਨੌਜਵਾਨੋ ਤੁਸੀਂ ਆਓ। ਬਜ਼ੁਰਗਾਂ ਨੂੰ ਕਹੋ ਵੀ ਪੱਠੇ ਪੁੱਠੇ ਮੈਸਾਂ ਨੂੰ, ਗਾਈਆਂ ਨੂੰ ਸਪਰੇਅ ਜਿਹੜੀ ਕਰਨੀ ਹੈ, ਕਣਕ ਨੂੰ ਪਾਣੀ ਲਾਉਣਾ, ਬਜ਼ੁਰਗ ਲਾ ਲੈਣਗੇ। ਤੁਸੀਂ ਨੌਜਵਾਨੋ, ਕਿਸਾਨੋ, ਨੌਜਵਾਨੋ ਮੁੰਡਿਓ, ਤੁਹਾਡਾ ਕੰਮ ਆ ਇੱਥੇ ਬੈਰੀਕੇਡ ਤੋੜਨਾ, ਬਾਰਡਰ ਤੋੜਨਾ। ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਨਿਹੰਗ ਸਿੰਘ ਫੌਜਾਂ, ਅਸੀਂ ਤੁਹਾਡੇ ਨੌਜਵਾਨੋ ਮੂਹਰੇ ਲਾ ਕੇ ਤੁਰਾਂਗੇ। ਨਿਹੰਗ ਸਿੰਘ ਫੌਜਾਂ, ਤੁਸੀਂ ਵੱਧ ਤੋਂ ਵੱਧ ਆਓ ਤੇ ਆਪਾਂ ਖਨੌਰੀ ਦਾ ਬਾਰਡਰ ਭੰਨੀਏ।
ਠੀਕ ਹੈ।
ਤੇ ਬਾਬਾ ਜੀ, ਜਦੋਂ ਉਹਨਾਂ ਨੇ 12 ਬੋਰ ਦੇ ਸਰਲੇ ਚਲਾਏ ਸੀ ਕਿਰਾਂ ਤਾਂ ਸਰੀਰਕ ਦੁੱਖ ਲੱਗੇ ਹੀ ਹੋਣਾ।
ਲੱਗਿਆ ਵਾ, ਅਸੀਂ ਪਰਵਾਹ ਨਹੀਂ ਮੰਨੀ, ਲੱਗਿਆ ਤਾਂ ਹੈ ਜ਼ਰੂਰ
ਹਾਂ, ਲੱਗਿਆ ਜੀ, ਜਦੋਂ ਸਰਲਾ ਵੱਜਦਾ ਲੱਗਿਆ ਐ।
ਹਾਂਜੀ।
ਤੇ ਪਰ ਪਰਵਾਹ ਨਹੀਂ ਮੰਨੀ ਕੋਈ।
ਮੁੰਡਾ ਪਿੰਡ ਘੱਲਤਾ ਉਹਨੇ, ਬੋਰੀਆਂ ਨਾ ਇੱਥੇ ਕਰਕੇ ਬੱਧੀਆਂ ਸੀਗੀਆਂ,
ਕੋਈ ਗੱਲ ਨਹੀਂ, ਫੌਜਾਂ ਦੇ ਵੱਜਦੇ ਹੀ ਰਹਿੰਦੇ ਨੇ
ਹਾਂਜੀ।
ਲੱਤਾਂ
ਅੱਛਾ ਜੀ,
ਸਰਲੇ।
ਤੇ ਬੋਰੀਆਂ ਬੱਧੀਆਂ ਸੀ ਗਿੱਲੀਆਂ ਕਰਕੇ,
ਅੱਛਾ ਜੀ।
ਠੀਕ ਹੈ ਜੀ।
ਉਹ ਮੁੰਡੇ ਨੂੰ ਪਿੰਡ ਘੱਲਤਾ। ਬਾਹਲੇ ਦਿਨ ਹੋਏ, ਉਹ ਮਾੜਾ ਜਿਹਾ ਜ਼ਖਮ ਵੀ ਸੀਗਾ ਉਹਦੇ।
ਠੀਕ ਹੈ।
ਜ਼ਿਆਦਾ ਜ਼ਖਮੀ ਹੋ ਗਿਆ।
ਹਾਂ, ਤੇ ਨਹੀਂ ਥੋੜਾ ਬੱਤਰ ਸੀ ਤੇ ਪਰ ਬੋਰੀ ਚ ਆ ਕੇ ਜਿਹੜਾ ਮਾਮਾ ਸੀ ਬੋਰੀ ਨਾਲ ਦੀ ਨਾਲ ਉੱਤੇ ਗਿੱਲੀ ਸੱਟ ਦਿੰਦਾ ਸੀਗਾ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ। ਵੀ ਮੰਨ ਕੇ ਲਓ ਉਹ ਮੁੰਡੇ ਦਾ ਵੀ ਦਿਲ ਦੇਖੋ, ਇਹ
ਹਾਂਜੀ।
ਬਾਬਾ ਜਥੇਦਾਰ ਤਾਂ ਜਾਣਦਾ, ਪਹਿਲੇ ਨੰਬਰ 'ਚ ਆ ਮੈਂ ਬੁੱਢੇ ਦਲ ਦੇ ਵਿੱਚ ਸੇਵਾ ਕਰਨ,
ਗੱਲ ਲਈ ਵੀ ਬਾਬਾ ਜਿਗਰਾ ਚਾਹੀਦਾ।
ਬੁੱਢੇ ਦਲ ਦੇ ਇਹ ਪੁਰਾਤਨ ਨਿਹੰਗ ਸਿੰਘ ਨੇ, ਬਾਬਾ ਸੰਤਾ ਸਿੰਘ ਵੇਲੇ ਦੇ ਨਿਹੰਗ ਸਿੰਘ ਨੇ ਇਹ, ਬੁੱਢੇ ਦਲ ਦੇ ਬਾਬਾ ਚੇਤ ਸਿੰਘ ਵੇਲੇ ਦੇ।
ਠੀਕ। ਠੀਕ ਹੈ ਜੀ।
ਖਜ਼ਾਨਚੀ ਰਿਹਾ ਮੈਂ।
ਇਹਨਾਂ ਦੀ ਪੰਥ ਦੇ
ਖਜ਼ਾਨਚੀ ਰਿਹਾ ਬਾਬਾ ਜੀ।
ਹਾਂਜੀ।
ਵਿੱਚ ਵੀ ਬਹੁਤ ਵੱਡੀ ਸੇਵਾ ਹੈ, ਦਲ ਪੰਥ ਦੇ ਖਜ਼ਾਨਚੀ ਰਹੇ ਨੇ।
ਠੀਕ ਹੈ।
ਬਾਬਾ ਬਹਾਦਰ ਸਿੰਘ ਨਾਲ ਇਹਨਾਂ ਨੇ ਬਹੁਤ, ਬਾਬਾ ਸਰਜੀਤ ਸਿੰਘ ਘੋੜਿਆਂ ਵਾਲੇ ਜਥੇਦਾਰ ਸੀ ਜਿਹੜੇ 96 ਕਰੋੜੀ, ਬਾਬਾ ਬਹਾਦਰ ਸਿੰਘ ਨਾਲ ਇਹਨਾਂ ਨੇ ਬਹੁਤ ਦਲ ਪੰਥ 'ਚ, ਬੁੱਢੇ ਦਲ 'ਚ ਬਹੁਤ ਵਧੀਆ ਤਕੜੀਆਂ ਸੇਵਾਵਾਂ ਨਿਭਾਈਆਂ ਨੇ। ਔਰ ਅੱਜ ਇਹ ਇੱਥੇ ਫੇਰ ਵੀ ਇੰਨੇ ਬਿਰਧ ਹੋਣ ਦੇ ਬਾਵਜੂਦ ਪੰਥ 'ਚ ਸੇਵਾ ਨਿਭਾਈਆਂ ਨੇ, ਅੱਜ ਫੇਰ ਵੀ ਇਹ ਕਿਸਾਨੀ ਮੋਰਚੇ ਦੇ ਵਿੱਚ ਡਟੇ ਖੜੇ ਨੇ। ਬੁੱਢੇ ਦਲ ਦੀਆਂ ਫੌਜਾਂ ਦੇਖੋ, ਸਿੰਘੂ ਬਾਰਡਰ ਤੇ ਜਦੋਂ ਸੰਘਰਸ਼ ਹੋਇਆ 2021 ਦੇ ਵਿੱਚ, ਸਿੰਘੂ ਬਾਰਡਰ ਤੇ 13 ਮਹੀਨੇ ਬੁੱਢੇ ਦਲ ਦੀਆਂ ਫੌਜਾਂ ਡਟੀਆਂ ਖੜੀਆਂ ਰਹੀਆਂ। ਬਾਬੇ ਸਰਜੀਤ ਸਿੰਘ 96 ਕਰੋੜੀ ਦੀਆਂ, ਬਾਬੇ ਬਹਾਦਰ ਸਿੰਘ 96 ਕਰੋੜੀ ਦੀਆਂ, ਬਾਬੇ ਪ੍ਰੇਮ ਸਿੰਘ 96 ਕਰੋੜੀ ਦੀਆਂ, ਬਾਬਾ ਮੌਜੂਦਾ ਮੁਖੀ ਬਾਬਾ ਮਾਨ ਸਿੰਘ 96 ਕਰੋੜੀ ਗੂਲੇ ਚੀਕੇ ਵਾਲੇ, ਸਾਡੇ ਜਰਨੈਲ ਉਦੋਂ 13 ਮਹੀਨੇ ਸਿੰਘੂ ਬਾਰਡਰ ਤੇ ਡਟੇ ਰਹੇ। ਅਸੀਂ ਉਹਨਾਂ ਦੀ ਫੌਜ ਹਾਂ, ਬੁੱਢੇ ਦਲ ਦੀ ਫੌਜ ਹਾਂ। ਅਸੀਂ ਅੱਜ ਫੇਰ ਇੱਥੇ ਘਨੌਰੀ ਬਾਰਡਰ ਤੇ ਡਟੇ ਖੜੇ ਆ। ਇਹ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ, ਸਾਨੂੰ ਨੌਜਵਾਨਾਂ ਦਾ ਸਾਥ ਚਾਹੀਦਾ। ਅਸੀਂ ਇਹ ਬਾਰਡਰ ਤੋੜ ਕੇ, ਜਦੋਂ ਕਿਸਾਨ ਆਗੂਆਂ ਦੇ ਸਾਨੂੰ ਆਰਡਰ ਹੋ ਗਏ, ਬਾਰਡਰ ਤੋੜ ਕੇ ਅਸੀਂ ਨਿਹੰਗ ਸਿੰਘ ਫੌਜਾਂ, ਜਦੋਂ ਨੌਜਵਾਨ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ, ਅਸੀਂ ਇਹ ਬਾਰਡਰ ਨੂੰ 5 ਮਿੰਟਾਂ 'ਚ ਭੰਨ ਕੇ ਦਿੱਲੀ ਨੂੰ ਕੂਚ ਕਰਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ।